ਅਸਲਾਮ ਵਾਲੇਕਮ ਵੀਰ ਕੀ ਹਾਲ ਹੈ ਤਬੀਅਤ ਠੀਕ ਹੈ ਮੇਰਾ ਨਾਮ ਮੁਹੰਮਦ ਅਕਮਲ ਤੁਸਾਂ ਦੇ ਦੇ YouTube ਚੈਨਲ ਅਕਮਲ ਮਲਤਾਨੀ ਅੱਜ ਦਾ ਮੌਸਮ ਬੜਾ ਹੀ ਖੁਸ਼ਗਵਾਰ ਹੈ ਤੁਹਾਨੂੰ ਦਿਖਾਈ ਨੇ ਮਾਸ਼ਾਅੱਲਾ ਬੜਾ ਬਿਹਤਰੀਨ ਮੌਸਮ ਪਿਆ ਕਰੇ ਇਹ ਦੇਖੋ ਸਾਡੇ ਕੋਲ بارش ਹੀ ਥੋੜੀ ਥੋੜੀ ਆਂਦੀ ਪਈਏ ਲੱਗਦਾ ਅੱਜ ਕੰਮ ਦਾ ਵੀ ਕੋਈ ਪਤਾ ਕਹਿ ਨਹੀਂ ਅਸਾਂ ਵੇਂਦੇ ਹੈ ਜਾਂ ਨਹੀਂ ਵੇਂਦੇ ਇਸ ਤਰ੍ਹਾਂ ਇਹ ਕੰਮ ਕਰਨਾ ਹੈ

ਹੇ ਅੱਲਾਹ ਤਾਲਾ ਨੇ ਮੌਸਮ ਕਿਰਿਆਮਣਾ ਦਿੱਤੇ ਸੋਰੇ ਅੱਲਾਹ ਦੀ ਜ਼ਾਤ ਦਾ ਨਾਮ ਹੈ ਮਾਲਿਕ ਦਾ ਬੜੇ ਕੋਈ ਨਹੀਂ ਸੀ ਵੀ ਜਿਨ੍ਹਾਂ ਨੇ ਅੱਜ ਰੋਜ਼ਾ ਰੱਖਾ ਹੋਤੀ ਤੇ ਮਾਸ਼ਾ ਅੱਲਾਹ ਤੁਸੀਂ ਰੋਜ਼ਾ ਰੱਖ ਕੇ ਖੜੇ ਹੋ ਜੀ ਅਸੀਂ ਬਿਲਕੁਲ ਬਿਲਕੁਲ ਸਹੀ ਆਖ ਰਹੇ ਸੱਜਾ ਜੀ ਕੰਮ ਦੀ ਕੈਪਿਟੂਲੇਸ਼ਨ ਵਾਲ ਕਮਲ ਵੈਰੀ ਗਾਲ ਹੈ ਇਤਨਾ ਹਾਈਟ ਦਾ ਕੰਮ ਹੈ ਬਾਰਿਸ਼ ਦੇ ਵਿੱਚ ਇਤਨਾ ਹਾਈਟ ਦੇ ਕੰਮ ਨਹੀਂ ਕਰ ਸਕਦੇ ਬਿਲਕੁਲ ਬਿਲਕੁਲ ਉਮੀਦ ਹੈ ਕਿ ਕੱਬਾਰ ਹੀ ਰੁਕਵੇਗੀ क्या तो फिलहाल दाल कोई उम्मीद चांस ना नहीं नजर आने पे तो चारों तरफ नजर आने पे देख के तो सांप ही दे दे पे सांप तो नजर आने पे के बारिश दाली जोर शोरी है जी हाँ मौसम चाहिए मौसम के मुताबिक ये सारा कुछ चल रहा है देखना सही है अच्छा जिम्मे बारिश होती है बारिश क्या नहीं लेकिन रेम लगी है जे जे रेम लगी है सारा सर नुकसान देंगे रेम झेम जब आवे वो बेहतर रह ये तो, तो, तो रेम झेम तो ਬੜਾ ਸਾਈਡ ਇਫੈਕਟ ਹੈ ਬਰਬਾਰ ਅੱਲਾ ਖੈਰ ਕਰੇ ਇਹ ਵੀ ਰਹਿਮਤ ਹੈ ਜੀ ਹਾਂ ਜੀ ਬਿਲਕੁਲ ਬਿਲਕੁਲ ਹੈ ਅੱਲਾ ਅੱਲਾ ਤੋਂ ਦੁਆ ਕਰੋ ਇਹ ਦੇਖੋ ਨਾ ਇਹ ਬਦਲ ਇਤਨੇ ਨਜ਼ਰ ਨਹੀਂ ਆਦੇ ਪਏ ਜਿਤਨੀ ਫਰੇਮ ਕਿੰ ਲੱਗੀ ਹੈ ਜੀ ਹਾਂ ਦੇਖੋ ਚਾਹ ਲੈਤਾ